ਜੈ ਸ਼ਨੀਦੇਵ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਇਹ ਸੋਹਣਾ ਜਿਹਾ YouTube channel ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਗੁਰਮੁਖ ਸਿੰਘ ਜੀ ਨੇ ਲੋਕ ਕਲਿਆਣ ਲਈ ਲੋਕਾਂ ਦੀ ਮੁਸੀਬਤਾਂ, ਪਰੇਸ਼ਾਨੀਆਂ, ਬਿਮਾਰੀਆਂ ਨੂੰ ਬ੍ਰਹਮ ਵਿਦਿਆ ਦੁਆਰਾ ਦੂਰ ਕਰਨ ਤੇ ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਲਈ ਚਲਾਇਆ ਹੈ ਜੀ, ਜੋ ਕਿ ਕਿਸੇ ਵੀ ਧਰਮ ਦੇ ਵਿਅਕਤੀ ਨਾਲ ਭੇਦਭਾਵ ਨਹੀਂ ਕਰਦਾ। ਵੀਡੀਓ ਦੇ ਦਰਸਾਏ ਨੰਬਰ ਉੱਤੇ ਕੋਈ ਵੀ ਪੀੜਿਤ ਜਾਂ ਜਿਗਿਆਸੂ ਵਿਅਕਤੀ ਫੋਨ ਕਰਕੇ ਆਪਣੇ ਦੁੱਖਾਂ ਦਾ ਹੱਲ ਪਾ ਸਕਦਾ ਹੈ ਤੇ ਜੀਵਨ ਸੁਖੇਲਾ ਬਣਾ ਸਕਦਾ ਹੈ ਜੀ। ਇਹ ਨੰਬਰ ਦਿਨ 'ਚ 18 ਘੰਟੇ ਚਾਲੂ ਰਹਿੰਦਾ ਹੈ। ਜੇ ਇੱਕ ਵਾਰੀ ਨਾ ਲੱਗੇ ਤਾਂ ਕੁਝ ਘੰਟਿਆਂ ਬਾਅਦ ਤੁਸੀਂ ਫੇਰ ਜ਼ਰੂਰ ਲਾ ਕੇ ਵੇਖੋ ਜੀ। ਦੁੱਖ, ਤਕਲੀਫਾਂ ਤੇ ਬਿਮਾਰੀਆਂ ਦੂਰ ਕਰਨ ਲਈ ਗੁਰਮੁਖ ਸਿੰਘ ਜੀ ਵੱਲੋਂ ਸਪੈਸ਼ਲ ਨਗ ਤੇ ਦਵਾਈਆਂ ਵੀ ਬਿਲਕੁਲ Free ਦਿੱਤੀਆਂ ਜਾਂਦੀਆਂ ਨੇ। ਆਓ ਜੀ, ਹੁਣ ਬਿਰਤੀਆਂ ਇਕਾਗਰ ਕਰੋ ਤਾਂ ਕਿ ਆਪਾਂ ਅੱਜ ਦੀ ਸ਼ਨੀਵਾਰ ਜੀ ਦੀ ਕਥਾ ਆਰੰਭ ਕਰ ਸਕੀਏ।
ਕਥਾ ਸ਼ਨੀਦੇਵ ਸ਼ਨੀਵਾਰ ਦੀ। ਸ਼ਨੀਦੇਵ ਗ੍ਰਹਿ ਮੰਡਲ ਵਿੱਚ 9 ਗ੍ਰਹਿਾਂ ਵਿੱਚੋਂ, ਜਿਨ੍ਹਾਂ ਵਿੱਚੋਂ 5 ਗ੍ਰਹਿ ਇਹਨਾਂ ਦੇ ਆਪਣੇ ਹਨ, ਜਿਨ੍ਹਾਂ ਵਿੱਚ ਸ਼ਨੀਦੇਵ ਦੀ ਬ੍ਰਹਮੰਡ ਵਿੱਚ ਬਹੁਤ ਜ਼ਿਆਦਾ ਚੱਲਦੀ ਹੈ। ਇਸ ਕਰਕੇ ਸ਼ਨੀਦੇਵ ਦਾ ਦਾਨ ਪੁੰਨ, ਦਰਸ਼ਨ ਕਰਨੇ, ਸ਼ਨੀ ਕਥਾ ਸੁਣਨੀ, ਸ਼ਨੀ ਮੰਦਰ ਜਾਣਾ ਬਹੁਤ ਜ਼ਿਆਦਾ ਸ਼ੁਭ ਦੱਸਿਆ ਗਿਆ ਹੈ। ਮਾਤਾ ਪਿਤਾ ਦੀ ਸੇਵਾ ਕਰਨੀ, ਵੱਡੇ ਦਾ ਸਤਿਕਾਰ, ਛੋਟੇ ਨਾਲ ਪਰਿਵਾਰ, ਬਹੁਤ ਜ਼ਿਆਦਾ ਸ਼ੁਭਤਾ ਪ੍ਰਦਾਨ ਕਰਦੇ ਹਨ। ਸੱਚ ਬੋਲਣਾ, ਬੇਈਮਾਨੀ ਨਾ ਕਰਨਾ, ਚੋਰੀ ਠੱਗੀ ਨਾ ਕਰਨਾ, ਸ਼ਨੀਦੇਵ ਸ਼ੁਭਤਾ ਪ੍ਰਦਾਨ ਕਰਦੇ ਹਨ। ਸ਼ਨੀ ਕਥਾ ਸ਼ਨੀਵਾਰ ਦੀ ਸਮਾਪਤ। ਜੈ ਸ਼ਨੀਦੇਵ।
ਕਥਾ ਸ਼ਨੀਦੇਵ ਵਿਕਰਮਾਜੀਤ ਨਾਲ ਸੰਬੰਧ। ਵਿਕਰਮਾਜੀਤ ਇੱਕ ਚੱਕਰਵਰਤੀ ਰਾਜਾ ਹੋਇਆ ਹੈ ਹਿੰਦੁਸਤਾਨ ਦੇ ਵਿੱਚ, ਜਿਹਦੇ ਨਾਲ ਕੋਈ ਦੁਨੀਆ ਦਾ ਰਾਜਾ ਜਿੱਤ ਨਹੀਂ ਸਕਿਆ, ਜਿਸ ਵਿੱਚ ਰਾਜੇ ਨੂੰ ਸ਼ਨੀਦੇਵ ਬਾਰੇ ਨੌਲੇਜ ਨਹੀਂ ਸੀ। ਉਹ ਇੱਕ ਹੰਕਾਰ ਦੇ ਵਿੱਚ ਸ਼ਨੀਦੇਵ ਨਾਲ ਮਾੜੀ ਵਿਚਾਰ ਧਾਰਾ ਰੱਖਦਾ ਸੀ। ਸ਼ਨੀਦੇਵ ਨੇ ਉਸ ਦਾ ਦਿਮਾਗ ਸਾਰਾ ਖੋਲ੍ਹ ਦਿੱਤਾ, ਜਿਸ ਵਿੱਚ ਸ਼ਨੀਦੇਵ ਉਸ ਨੂੰ ਦੱਸਦੇ ਰਹੇ ਕਿ ਹੇ ਰਾਜਨ, ਸਮਾਂ ਇੱਕ ਬਲੀ ਸਮਾਂ ਹੁੰਦਾ ਹੈ। ਹੁਣ ਤੇਰੇ ਜੋ ਗ੍ਰਹਿ ਹਨ, ਸਮਾਂ ਹੈ ਤੇਰਾ ਬਹੁਤ ਉਚਿਤ ਚੱਲ ਰਿਹਾ ਹੈ, ਕਿਉਂਕਿ ਰਾਜੇ ਨੇ ਸ਼ਨੀਦੇਵ ਨੂੰ ਦੱਸਿਆ ਕਿ ਤੂੰ ਸੂਰਿਆ ਪੁੱਤਰ ਹੈ, ਤੈਂ ਸੂਰੀਏ ਦੀ ਪਿਤਾ ਦੀ ਕਦਰ ਨਹੀਂ ਕਰੀ, ਤੂੰ ਮੇਰਾ ਕੀ ਵਿਗਾੜ ਸਕਦਾ ਹੈ? ਸ਼ਨੀਦੇਵ ਨੂੰ ਰਾਜਨ ਨੇ ਦੱਸਿਆ। ਫਿਰ ਸ਼ਨੀਦੇਵ ਦੱਸਦੇ ਸਨ ਕਿ ਸਮਾਂ ਆਉਣ ਤੇ ਤੈਨੂੰ ਰਾਜਨ ਦੱਸਾਂਗੇ ਬ੍ਰਹਮੰਡ ਵਿੱਚ ਸਾਡਾ ਕੀ ਯੋਗਦਾਨ ਹੈ, ਧਰਤੀ ਨੂੰ ਅਸੀਂ ਨਿਆਂ ਦੇਸ਼ ਇੱਕ ਰਾਜੇ ਦਾ ਹੱਕ ਦਿਵਾਉਂਦੇ ਹਾਂ, ਜੋ ਸਾਡੇ ਸੱਚ ਤੇ ਮਾਰਗ ਤੇ ਚੱਲਦਾ ਹੈ, ਤਾਂ ਅਸੀਂ ਉਸ ਨੂੰ ਸੰਸਾਰ ਦਾ ਤਾਜ ਦੇ ਦਿੰਦੇ ਹਾਂ। ਸ਼ਨੀਦੇਵ ਦੇ ਸਮਝਾਉਣ ਤੇ ਰਾਜਾ ਵਿਕਰਮਾਜੀਤ ਨਹੀਂ ਸਮਝਿਆ, ਤਾਂ ਉਸ ਨੂੰ ਐਸੀ ਪੀੜਾ ਸਰੀਰ ਦੀ ਦਿੱਤੀ ਜਿਹਦੇ ਵਿੱਚ ਕੋਹਲੂ ਵਿੱਚ ਰਾਜੇ ਨੂੰ ਚਲਾਉਣਾ ਪਿਆ। ਹੱਥ ਪੈਰ ਵੱਢ ਕੇ ਟਿਕ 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 ਦੀ ਆਵਾਜ਼ ਬਲਦਾਂ ਨੂੰ ਦੇ ਕੇ ਰਾਜਾ ਵਿਕਰਮਾਜੀਤ ਨੇ ਚਲਾਇਆ। ਜਦੋਂ ਜਦੋਂ ਸਮਾਂ ਆਉਂਦਾ ਗਿਆ, ਰਾਜਾ ਦਸ਼ਰਥ, ਰਾਜਾ ਵਿਕਰਮਾਜੀਤ ਸ਼ਨੀਦੇਵ ਦੀ ਮਹਿਮਾ ਗਾਉਣ ਲੱਗੇ। ਸ਼ਨੀਵਾਰ ਦੀ ਸ਼ਨੀ ਕਥਾ। ਜੈ ਸ਼ਨੀਦੇਵ, ਜੈ ਸ਼ਨੀਦੇਵ।